ਸਤਿ ਸ੍ਰੀ ਅਕਾਲ ਵੀਰੇ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ ਬਾਈ। ਬਾਈ ਦਾ ਪੰਜਾਬੀ ਆ, ਤੁਸੀਂ ਲਾਂਭਾ ਦਿੰਦੇ ਨੇ ਵੀ ਪੰਜਾਬੀ ਦੇ ਵੀਡੀਓ ਨਹੀਂ ਬਣਾਉਂਦਾ ਹੈਗਾ, ਰੇਹੜੀ ਵਾਲਿਆਂ ਦਾ ਬਣਾਈ ਜਾਂਦਾ ਹੈ ਨਾ। ਆ ਚੱਕੋ, ਲਵੇ ਅਵਤਾਰ ਮੈਡੀਕਲ ਤੇ ਨਾਲ ਲੱਗਵੀਂ ਆਪਣੇ ਆੜੀ ਦੀ, ਧੰਨੇ ਦੀ ਟੇਲਰ ਮਾਸਟਰ ਦੀ ਦੁਕਾਨ। ਹੁਣ ਬਾਕੀ ਕੰਮ ਤੁਸੀਂ ਕਰਨਾ, ਮੈਂ ਆਪਦਾ ਕਰਤਾ। ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਕਰਿਓ ਤਾਂ ਕਿ ਬਾਈ ਦਾ ਕੰਮ ਚੱਲ ਸਕੇ। ਤੇ ਵਧੀਆ ਸੋਹਣਾ ਕੰਮ ਹੈ, ਇੱਕ ਨੰਬਰ। ਬਾਕੀ ਬਾਈ ਦਾ ਨੰਬਰ ਵੀ ਆਪਾਂ ਵਿੱਚ ਬੋਲ ਦਾਂਗੇ ਤੇ ਸਾਰਾ ਕੁਝ ਪੁੱਛ ਲੈਂਦੇ ਵੀ ਕਿਹੜਾ ਪਿੰਡ ਹੈ, ਕਿੱਥੇ ਆਉਣਾ। ਤੇ ਨਾਲ ਬਾਈ ਇਹਦਾ ਆਪਣੇ ਕੱਪੜੇ ਵੀ ਵੇਚਦਾ ਇਹ, ਲੇਡੀਜ਼ ਸੂਟ। ਤੇ ਭੈਣਾਂ ਨੂੰ ਵੀ ਬੇਨਤੀ ਹੈ ਵੀ ਸੰਪਰਕ ਕਰ ਲੈਣਾ ਜੇ ਸੂਟ ਲੈਣੇ ਹੋਣ। ਤੇ ਆਪਾਂ ਪੁੱਛਦੇ ਹਾਂ ਬਾਈ ਨਾਲ, ਕਰਦੇ ਹਾਂ ਗੱਲਬਾਤ। ਹਾਂ ਵੀ ਆੜੀ, ਕਿਹੜਾ ਪਿੰਡ ਹੈ ਇਹ?
ਸਫੀਪੁਰ ਕਲਾਂ ਵੀਰੇ।
ਸਫੀਪੁਰ ਕਲਾਂ ਦੁਕਾਨ ਹੈ। ਦੁਕਾਨ ਦੀ ਲੋਕੇਸ਼ਨ ਆਪਾਂ ਦਿਖਾ ਦਿੰਦੇ ਹਾਂ। ਇੱਥੇ ਲਵੇ ਹੈਗਾ ਆਪਣੇ ਅਵਤਾਰ ਡਾਕਟਰ, ਅਵਤਾਰ ਮੈਡੀਕਲ ਤੇ ਬਾਕੀ ਆਹ ਉਰੇ ਨਾਲ ਲੱਗਮੀ ਦਾ ਦੁਕਾਨ ਆ ਤੇ ਨਾਲ ਕਲਾਥ ਹਾਊਸ ਕੱਪੜੇ ਦਾ ਕੰਮ ਹੈਗਾ, ਲੇਡੀਜ਼ ਲੇਜ ਦਾ ਪਰ। ਤੇ ਨੰਬਰ ਬੋਲ ਬਾਈ ਤੇਰਾ ਕਿੰਨਾ?
98765।
98765।
38285।
38285। ਇਹ ਨੰਬਰ ਤੇ ਪੁੱਛ ਸਕਦੇ ਹੋ ਵੀ ਕਿੰਨੇ ਦਿਨਾਂ 'ਚ ਬਣਾਉਣਾ, ਕੀ ਕਰਨਾ ਗਾ। ਆਹ ਸੂਟ ਬਣਾਏ ਤੀ, ਮੈਂ ਫੋਨ ਕਰਕੇ ਪੁੱਛਿਆ ਵੀ ਮੈਨੂੰ ਇੱਕ ਦਿਨ 'ਚ ਮੈਂ ਬਣਾ ਕੇ ਦੇ ਭਾਈ, ਐਮਰਜੈਂਸੀ ਆ। ਬਾਈ ਨੇ ਤਿਆਰ ਕਰਕੇ ਦੇ ਤਾ, ਪੁੱਛ ਲਿਓ ਜ਼ਰੂਰ। ਲੇਡੀਜ਼, ਜੈਂਟਸ, ਕੋਟ ਪੈਂਟ ਸਾਰੇ ਹੀ ਕੰਮ ਕਰਦਾ ਜਿਹੜਾ ਟੇਲਰ ਮਾਸਟਰ ਦਾ ਕੰਮ ਹੁੰਦਾ। ਵੀਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।